ਰਵਨੀਤ Bittu ਦਾ ਮੈਂ ਕਿਆ ਕਰਾਂ, ਐਨੀ ਮਤਲਬ ਘਟੀਆਪਣ ਤੇ ਆ ਗਿਆ ਹੈ, ਇੰਨੀ ਗਲਤ ਸ਼ਬਦਾਵਲੀ ਬੋਲੀ ਹੈ ਕਿ ਸਾਨੂੰ ਤਾਂ ਗਧਿਆਂ ਦਾ ਹੀ ਦੱਸਤਾ। ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਬਿੱਟੂ ਜੀ, ਆਪਣੀ ਜ਼ਬਾਨ ਨੂੰ ਸੰਭਾਲੋ, ਹੋਸ਼ ਕਰੋ, ਤੁਸੀਂ ਚੰਗੇ ਪਰਿਵਾਰ ਦੇ ਮੁੰਡੇ ਹੋ, ਤੁਹਾਡੀ ਕੌਮ ਵੀ ਬਹਾਦਰ ਹੈ। ਮੈਂ ਇਸ ਗੱਲ ਨੂੰ ਕਹਿੰਦਾ, ਤੂੰ ਸਾਡੀ ਕੌਮ ਨੂੰ ਗਾਲਾਂ ਕੱਢੀ ਜਾਂਦਾ, ਸਾਡੀ ਨਸਲ ਨੂੰ ਗਾਲਾਂ ਕੱਢੀ ਜਾਂਦਾ। ਤੇਰੀ ਨਸਲ ਵਾਲੇ ਤਾਂ ਇਸ ਤਰ੍ਹਾਂ ਬੋਲਦੇ ਨਹੀਂ ਹੈ। ਸਾਨੂੰ ਹੁਣ ਤੇਰਾ ਡੀਐਨਏ ਟੈਸਟ ਕਰਾਉਣਾ ਪੈਣਾ ਕਿ ਤੂੰ ਅਸਲੀ ਹੈਗਾ ਕਿ ਨਹੀਂ ਹੈਗਾ। ਰਵਨੀਤ Bittu ਦਾ ਮੈਂ ਕਿਆ ਕਰਾਂ, ਐਨੀ ਮਤਲਬ ਘਟੀਆਪਣ ਤੇ ਆ ਗਿਆ ਹੈ, ਇੰਨੀ ਗਲਤ ਸ਼ਬਦਾਵਲੀ ਬੋਲੀ ਹੈ ਕਿ ਸਾਨੂੰ ਤਾਂ ਗਧਿਆਂ ਦਾ ਹੀ ਦੱਸਤਾ। ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਬਿੱਟੂ ਜੀ, ਆਪਣੀ ਜ਼ਬਾਨ ਨੂੰ ਸੰਭਾਲੋ, ਹੋਸ਼ ਕਰੋ, ਤੁਸੀਂ ਚੰਗੇ ਪਰਿਵਾਰ ਦੇ ਮੁੰਡੇ ਹੋ, ਤੁਹਾਡੀ ਕੌਮ ਵੀ ਬਹਾਦਰ ਹੈ। ਮੈਂ ਇਸ ਗੱਲ ਨੂੰ ਕਹਿੰਦਾ, ਤੂੰ ਸਾਡੀ ਕੌਮ ਨੂੰ ਗਾਲਾਂ ਕੱਢੀ ਜਾਂਦਾ, ਸਾਡੀ ਨਸਲ ਨੂੰ ਗਾਲਾਂ ਕੱਢੀ ਜਾਂਦਾ। ਯਾਰ, ਤੇਰੀ ਨਸਲ ਵਾਲੇ ਤਾਂ ਇਸ ਤਰ੍ਹਾਂ ਬੋਲਦੇ ਨਹੀਂ ਹੈ। ਸਾਨੂੰ ਹੁਣ ਤੇਰਾ ਡੀਐਨਏ ਟੈਸਟ ਕਰਾਉਣਾ ਪੈਣਾ ਕਿ ਤੂੰ ਅਸਲੀ ਹੈਗਾ ਕਿ ਨਹੀਂ ਹੈਗਾ। ਅਸੀਂ ਤਾਂ ਅਸਲੀ ਹੈ, ਮੈਂ ਤੈਨੂੰ ਦੱਸਤਾ ਅੱਜ।
ਪੰਜਾਬ ਸਰਕਾਰ ਵੱਲੋਂ ਇਕੱਤੀ ਮਈ ਤੱਕ ਨਸ਼ਾ ਖਤਮ ਕਰਨ ਦੀ ਜਿਹੜੀ
ਇੱਕ ਇੱਕ ਜਿਹੜੀ ਮੌਕ ਡਰਿਲ ਜਿਹੜੀ ਸਵੇਰ ਨੂੰ ਹੋ ਰਹੀ ਹੈ ਕੱਲ੍ਹ ਨੂੰ ਯੁੱਧ ਵਾਸਤੇ, ਉਹਨੂੰ ਕਿਸ ਤਰ੍ਹਾਂ ਦੇਖਦੇ ਆ ਤੁਸੀਂ? ਕਿਆ ਯੁੱਧ ਹੁੰਦਾ ਹੈ?
ਇਹ ਹੁਣ ਫਿਰ ਆਹ ਗੱਲ ਰੁਲ ਜਾਏਗੀ ਸਾਡੀ, ਫਿਰ ਗੱਲ ਕਰ ਲਾਂਗੇ। ਬਹੁਤ ਧੰਨਵਾਦ।
ਪੰਜਾਬ ਸਰਕਾਰ ਵੱਲੋਂ ਇਕੱਤੀ ਮਈ ਤੱਕ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਜੀ, ਡੀਜੀਪੀ ਸਾਹਿਬ
ਉਹ ਨਹੀਂ, ਇੰਨਾ ਕੁ ਦਾ ਜਵਾਬ।
ਭਾਈ ਸਾਹਿਬ, ਇਕੱਤੀ ਮਾਰ ਮਈਆਂ ਕਈ ਮਾਰਚਾਂ ਕਈਆਂ ਲੰਘ ਲੀਆਂ, ਸਾਢੇ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਨੇ ਨਸ਼ੇ ਦੇ ਖਿਲਾਫ ਕੁਛ ਨਹੀਂ ਕੀਤਾ।
ਨੂੰ।
ਹੁਣ ਵੀ ਸਿਰਫ ਡਰਾਮਾ ਕਰ ਰਹੇ ਆ। ਜਿਹੜੇ ਨਜਾਇਜ਼ ਘਰ ਬਣੇ ਹੁੰਦੇ ਉਹਨਾਂ ਨੂੰ ਜਾ ਕੇ ਢਾਹ ਦਿੰਦੇ ਆ। ਕਾਨੂੰਨ ਵਿੱਚ ਇਹ ਪ੍ਰੋਵੀਜ਼ਨ ਨਹੀਂ ਹੈ ਇਸ ਤਰ੍ਹਾਂ ਕਿ ਕਿਸੇ ਦਾ ਘਰ ਢਾਹ ਦਿਓ। ਇਸ ਕਰਕੇ ਇਹ ਸਾਰਾ ਡਰਾਮੇਬਾਜ਼ੀ ਚੱਲ ਰਹੀ ਹੈ, ਇਹ ਡਰਾਮੇਬਾਜ਼ੀ ਦੀ ਸਰਕਾਰ ਹੈ। ਜਿਸ ਤਰ੍ਹਾਂ ਸਕੂਲਾਂ ਦੇ ਨੀਂਹ ਪੱਥਰ ਲਾਏ ਜਾਂਦੇ ਆ ਕੰਧ ਨੂੰ ਛਿੱਲ ਕੇ, ਉਸੇ ਤਰ੍ਹਾਂ ਜਿਹੜੇ ਨਜਾਇਜ਼ ਕੋਈ ਘਰ ਬਣਿਆ ਵਾ, ਕਿਸੇ ਨੇ ਆਬਾਦੀ ਦੇ ਬਾਹਰ ਬਣਾ ਲਿਆ, ਕਿਸੇ ਨੇ ਪੰਚਾਇਤੀ ਲੈਂਡ ਤੇ ਬਣਾ ਲਿਆ, ਕਿਸੇ ਨੇ ਟੋਭਾ ਦੱਬ ਲਿਆ, ਢਾਉਂਦੇ ਉਹ ਹੈ, ਦਿਖਾ ਦਿੰਦੇ ਕਿ ਨਸ਼ਿਆਂ ਦਾ ਕਰਿਆ। ਇਹ ਨਸ਼ਿਆਂ ਦੇ ਖਿਲਾਫ ਕੁਛ ਨਹੀਂ ਕਰ ਰਹੇ। ਇਹਨਾਂ ਨੇ ਆਪ ਸਾਢੇ ਤਿੰਨ ਸਾਲ ਦੇ ਵਿੱਚ ਨਸ਼ਿਆਂ ਦੀ ਭਰਮਾਰ ਕਰਤੀ ਹੈ, ਘਰ ਘਰ ਨਸ਼ਾ ਵਿਕ ਰਿਹਾ। ਇਹ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਹੈ, ਆਪ ਹੀ ਨਸ਼ਿਆਂ ਦਾ ਜਿਹੜਾ ਇੱਕ ਕਿਸਮ ਦਾ ਆਈਡਲ ਹੈ। ਉਹ ਸ਼ਰਾਬ ਪੀ ਪੀ ਕੇ ਦਿਖਾਉਂਦਾ ਹੈ ਕਿ ਨੌਜਵਾਨੋ ਸ਼ਰਾਬ ਪੀਏ ਕਰੋ। ਉਹ ਆਪ ਹੀ ਐਸਾ ਬੰਦਾ ਯਾਰ, ਕਿਸ ਤਰੀਕੇ ਦੇ ਨਾਲ ਉਹ ਨਸ਼ਿਆਂ ਨੂੰ ਬੰਦ ਕਰ ਸਕਦਾ?
ਇੱਕ ਰਾਹੁਲ ਗਾਂਧੀ ਨੇ ਜਿਹੜਾ ਅਮਰੀਕਾ ਦੇ ਵਿੱਚ ਬਿਆਨ ਦਿੱਤਾ ਹੈ ਵੀ ਖੇਦ,
ਧੰਨਵਾਦ। ਉਹ ਵੀਰ ਜੀ, ਆਪਾਂ ਆਪਣੇ ਉਰੇ ਦੀ ਗੱਲ ਕਰਦੇ ਹਾਂ। ਦੱਸੋ ਕਿਆ?
ਰਾਹੁਲ ਗਾਂਧੀ ਨੇ ਖੇਦ ਜਤਾਇਆ ਜਿਹੜਾ ਪੰਜਾਬ ਦੇ ਵਿੱਚ ਕਤਲੇਆਮ ਹੋਇਆ, ਚੁਰਾਸੀ ਦੇ ਵਿੱਚ ਕਤਲੇਆਮ ਹੋਇਆ, ਅਕਾਲੀ ਦਲ ਉਹਨੂੰ ਉਲਟਾ।
ਰਾਹੁਲ ਗਾਂਧੀ ਬਹੁਤ ਹੀ ਨੇਕ ਸੁਭਾਅ, ਦਰਿਆ ਦਿਲ ਔਰ ਸੌਫਟ ਦਿਲ ਬੰਦਾ ਹੈ। ਉਹ ਸਿੱਖੀ ਨੂੰ ਪਿਆਰ ਕਰਦਾ ਹੈ। ਉਹਨਾਂ ਦੇ ਮਾਤਾ ਜੀ ਨੇ ਆਪਣਾ ਮੁੱਖ ਪ੍ਰਧਾਨ ਮੰਤਰੀ ਦਾ ਤਾਜ ਆਪਣੇ ਸਿਰ।